ਤੇਰੀ ਸੋ ਕਹੋ ਟਲ ਗੁਰ ਸੇਵੀਐ ਇਹਨੇ ਸੁਹਜ ਸੁਭਾਏ ਦਰਸ਼ਨ ਪਰ ਸੇ ਗੁਰੂ ਕੈ ਜਨਮ ਮਰਨ ਦੁਖ ਜਾਏ ਕਮਦੀ ਨੂਰ ਅਰਸੋਂ ਹੋਉਂ ਕੁਰਸੋਂ ਝਕੀ ਐ ਤੁਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਤੁਸਰੀ ਮਹੱਲਾ ਪੰਜਵਾ ਲੋੜਿੰਦੜਾ ਸਾਜਨ ਮੇਰਾ ਘਰ ਘਰ ਮੰਗਲ ਗਾਵੋ ਨੀਕੇ ਕਟ ਕਟ ਤਿਸ ਹੈ ਬਸੇਰਾ ਸਾਜਨ ਮੇਰਾ ਘਰ ਘਰ ਮੰਗਲ ਗਾਵੋ ਨੀਕੇ ਕਟ ਕਟ ਤਿਸ ਹੈ ਬਸੀਰਾ ਰਹਾ ਸੁਖ ਆਰਾਧਨ ਦੁਖ ਆਰਾਧਨ ਬੇਸਰੈ ਨਾ ਕਾਹੂੰ ਬੇਰਾ ਨਾਮ ਜਪਤ ਕੋਟ ਸੂਰ ਉਜਾਰਾ ਬਿਨ ਸੈ ਪਰਮ ਅੰਧੇਰਾ ਥਾਨ ਥਨੰਤਰ ਸਭ ਨੀ ਜਾਈ ਜੋ ਦੀ ਸੋ ਤੇਰਾ ਸੰਤ ਸੰਗ ਪਾਵੇ ਜੋ ਨਾਨਕ ਤਿਸ ਬਹਰ ਨ ਹੋਈ ਹੈ ਫੇਰਾ ਥਾਨ ਥਨੰਤਰ ਸਭ ਨਹੀਂ ਜਾਈ ਜੋ ਦੀ ਸੋ ਤੇਰਾ ਸੰਤ ਸੰਗ ਪਾਵੇ ਜੋ ਨਾਨਕ ਤਿਸ ਬਹਰ ਨ ਹੋਈ ਹੈ ਫੇਰਾ let ਚੇ ਪਾਤਸ਼ਾਹ ਜੀ ਮਹਾਰਾ